Good morning ਜੀ ਸਾਰਿਆਂ ਨੂੰ। ਤੇ ਰਾਤ ਕਾਫੀ ਲੇਟ ਪਏ ਸੀ ਕਿਉਂਕਿ ਅਰਮਾਨ ਦਾ ਜਨਮ ਦਿਨ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ। ਪਹਿਲਾਂ ਪਿਕਚਰ ਦੇਖਣ ਤੋਂ ਬਾਅਦ ਫਿਰ ਖਾਣਾ ਖਾਣ ਦੇ ਆ ਵਾਹਵਾ ਕਾਫੀ ਟਾਈਮ ਲੱਗ ਗਿਆ। ਤੇ ਅਰਮਾਨ ਤਾਂ ਹਜੇ ਹੋਏ ਹੁਣ ਜਾਗ ਗਿਆ ਮਾੜਾ ਜਿਹਾ। ਗੁੱਡ ਮਾਰਨਿੰਗ ਅਰਮਾਨ। ਆ ਬੈਠੀ ਹੈ ਮੈਡਮ।
ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਆ। Welcome ਹੈ ਤੁਹਾਡਾ ਸਾਡੇ YouTube channel ਜਿਹਦਾ ਨਾਮ ਹੈ ਜੀ sandhu Family vlog। ਤੇ ਰਾਤ ਸਾਨੂੰ ਬਹੁਤ ਟਾਈਮ ਹੋ ਗਿਆ ਸੀਗਾ ਤੇ ਲੇਟ ਹੋ ਗਏ ਸੀ ਅਸੀਂ। ਅੱਜ ਅਰਮਾਨ ਨੇ ਸਕੂਲ ਫਿਰ ਤੋਂ ਨਹੀਂ ਜਾਣਾ ਕਿਉਂਕਿ ਬਾਰਿਸ਼ ਬਹੁਤ ਬਹੁਤ ਬਾਹਰ ਆਈ ਜਾਂਦੀ ਹੈ ਤੇ ਅੱਜ ਇਹ ਘਰੇ ਆ, ਘਰੇ ਰਹਿ ਕੇ ਅੱਜ ਇਹ ਪੇਪਰ ਦੀ ਪ੍ਰੈਕਟਿਸ ਕਰੂਗਾ। ਵੈਸੇ ਵੀ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀਗੀ।
ਅੱਜ ਮੈਂ ਤਾਂ ਇੱਥੇ ਤਾਂ ਛੁੱਟੀ, ਮੈਡਮ ਨੇ ਛੁੱਟੀ ਆ ਤਾਂ ਇਹਨੂੰ ਫੋਨ ਆਇਆ, ਉਹਦਾ ਵੈਨ ਵਾਲੇ ਦਾ ਫੋਨ ਨਹੀਂ ਆਇਆ।
ਨਹੀਂ, ਮੈਸੇਜ ਤਾਂ ਕੋਈ ਨਹੀਂ ਆਇਆ।
ਇਹ ਛੁੱਟੀ ਲਿਖਿਆ ਹੋਇਆ ਸੀ।
ਨਹੀਂ ਨਹੀਂ ਨਹੀਂ, ਕੀ ਭਾਲੀ ਜੰਨੇ ਆ?
ਬਿਸਕੁਟ ਭਾਲਦਾ ਵੀ ਜੇ ਮਿਲਣਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਆਓ ਖਤਮ ਖਤਮ ਕਰ ਦਿੰਦੇ ਖਾ ਕੇ।
ਬਿਸਕੁਟ ਖਤਮ ਹੋ ਗਏ ਆ ਹੁਣ। ਬਿਸਕੁਟ ਖਤਮ ਹੋ ਗਏ, ਖਤਮ।
ਮੈਂ ਲਿਆ ਕੇ ਜਦੋਂ ਰੱਖਦਾ ਬਸ ਅਰਮਾਨ ਅਰਮਾਨ ਤਾਂ ਹੁਣ ਤਾਂ ਅੱਗੇ ਨਾਲੋਂ ਘੱਟ ਖਾਂਦਾ, ਤੂੰ ਹੀ ਚੱਕ ਦਿੰਦੀ ਫਿਰ ਤੇ।
ਨਹੀਂ ਤਾਂ ਮੈਨੂੰ ਭੁੱਖ ਲੱਗਦੀ ਤੇ ਮੈਂ ਖਾ ਜਾਂਦੀ ਆ।
ਚਲੋ ਠੀਕ।
ਬਿਸਕੁਟ ਖਾਣ ਵਾਸਤੇ ਹੁੰਦੇ ਆ।
ਖਾ ਖਾ ਕੇ ਮੋਟੀ ਵੀ ਤੂੰ ਹੀ ਹੋਈ ਪਈ ਨਾ, ਮੈਂ ਤਾਂ ਪਤਲਾ।
ਮੋਟੀ। ਅੱਛਾ,
ਹਾਂ।
ਪ੍ਰਧਾਨ ਮੰਤਰੀ ਜੀ ਉੱਠ ਜੋ, ਕਿ ਅੱਜ ਪਏ ਰਹਿਣਾ? ਲੈ ਆਏ ਰੱਬਾ, ਬਸ ਕਰ। ਅੱਜ ਮੀਂਹ ਹਟੂਗਾ ਕਿ ਨਹੀਂ? ਹੂੰ ਮੈਨੂੰ ਤਾਂ ਆਪ ਨਹੀਂ ਲੱਗਦਾ ਵੀ ਅੱਜ ਬਾਰਿਸ਼ ਹਟੂਗੀ। ਜਦੋਂ ਨਹੀਂ ਆਉਂਦੀ ਉਦੋਂ ਆਪਾਂ ਨੂੰ ਐ ਹੁੰਦਾ ਕਿ ਮੀਂਹ ਨਹੀਂ ਆਉਂਦਾ, ਬਾਰਿਸ਼ ਨਹੀਂ ਹੁੰਦੀ। ਜਦੋਂ ਫਿਰ ਰੱਬ ਪਾਉਣ ਲੱਗ ਜੇ ਤੇ ਫਿਰ ਰੱਬ ਹਟਦਾ ਨਹੀਂ, ਉਹ ਗੱਲ ਹੋ ਗਈ ਆ ਹਨਾ ਅਰਮਾਨ? ਅੱਜ ਤਾਂ ਉਹੀ ਗੱਲ ਹੋਈ ਪਈ ਆ। ਹੁਣ ਤੈਨੂੰ ਸੰਗ ਆ ਗਈ। ਗਾਇਜ਼, ਕੋਲ ਬੈਠਿਆਂ ਤੋਂ ਬਿਨਾਂ ਇਹ ਪੜਦਾ ਨਹੀਂ। ਮੇਰੀ ਜਿਹੜੀ ਵੀਡੀਓ ਨਾ ਇਹਦੀ ਮੈਡਮ ਤੱਕ ਜਾਣੀ ਚਾਹੀਦੀ ਆ। ਮੈਂ ਮੈਡਮ ਨੂੰ ਵੈਸੇ ਹੀ ਸੈਂਡ ਕਰ ਦੇਣੀ ਹੈ ਨਾ।
ਨਹੀਂ।
ਹੋਰ ਕੀ ਹੈ ਫਿਰ, ਜੇ ਤੂੰ ਪੜਦਾ ਨਹੀਂਗਾ।
ਹੁਣ ਤਾਂ ਨਾ। ਗਾਇਸ, ਦੇਖ ਲਓ ਮੰਮਾ ਕਿਵੇਂ ਬੈਠੇ, ਤੁਸੀਂ ਦੇਖ ਸਕਦੇ ਹੋ। ਅੱਜ ਪੁੱਛੀਏ, ਮੰਮਾ ਆਏ ਕਿਉਂ ਬੈਠੇ ਹੋ?
ਹੋਰ ਕਿਵੇਂ ਬੈਠਾ ਹੀ ਬੈਠਣਾ। ਇੱਕ ਤਾਂ ਉਧਰ ਰੱਬ ਨੇ ਜਿਹੜਾ ਉਹ ਮੀਂਹ ਨਾਲ ਬੁਰਾ ਹਾਲ ਕਰਤਾ ਹੈ।
ਮੀ ਮੀ
ਮੀਂਹ ਆਈ ਜਾਂਦਾ, ਹੋਰ ਬਾਹਰ ਕੀ ਹੈ?
ਯੈਸ, ਮੀਂਹ ਆ ਰਿਹਾ। ਦੂਜੀ ਵਜ੍ਹਾ?
ਦੂਜਾ ਦੂਜੀ ਵਜ੍ਹਾ ਏ।
ਕਿਆ?
ਪੇਪਰ ਤੇਰਾ ਨਹੀਂ ਮੇਰਾ।
ਅੱਛਾ, ਫਿਰ ਸੁਣਾਓ।
ਪੜ੍ਹਾਈ ਤੇਰੀ ਨਹੀਂ ਮੇਰੀ ਸ਼ੁਰੂ ਹੋਈ ਆ।
ਲਿਆਓ ਸੁਣਾਓ ਮੈਨੂੰ ਫਿਰ।
ਕੀ ਸੁਣਾਵਾਂ?
Question answer.
ਹਜੇ ਦਿਮਾਗ ਨਹੀਂ ਕੰਮ ਕਰਦਾ ਮੇਰਾ। ਪੜ੍ਹ ਲਾ ਜੀ, ਹੁਣ ਪੜ੍ਹ ਲਾ।
ਕੋਈ ਨਾ, ਪੜ੍ਹ ਲੂੰਗਾ।
ਗਾਇਜ਼, ਹੁਣ ਮੈਂ ਇਹਨੂੰ ਕਹੀ ਨਹੀਂ ਵੀ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ, ਇਹ ਚੱਕ ਕੇ ਫੋਨ ਆ ਗਿਆ ਹੁਣ ਵੀ ਮੈਂ ਮੰਮਾ ਤੇਰਾ ਵਲੌਗ ਸ਼ੂਟ ਕਰਦਾ। ਮੈਂ ਕਿਹਾ ਚੱਲ ਤੂੰ ਕਰ ਲਾ, ਤੇ ਪਰ ਪੜ੍ਹਾਈ ਤੋਂ ਟਲਦਾ ਏ ਮੈਨੂੰ ਪਤਾ। ਹੁਣ ਇਹਨੂੰ ਛੱਡ ਦੇ ਤੇ ਆ ਕੇ ਆਪਦੀ ਪੜ੍ਹਾਈ ਕਰ ਲਾ।
ਆਹੋ, ਆ ਗਿਆ ਬਸ।
ਛੇ ਸੱਤ ਘੰਟੇ ਹੋ ਗਏ ਜੀ ਮੀਂਹ ਪਈ ਜਾਂਦੇ ਨੂੰ ਤੇ ਸਵੇਰ ਦੇ ਅੰਦਰ ਹੀ ਬੈਠੇ ਆ ਕਿਉਂਕਿ ਬਾਹਰ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਕੰਮਕਾਰ ਦੇ ਵਿੱਚ, ਖੇਤਾਂ ਦੇ ਵਿੱਚ ਸਾਰੇ ਕੰਮਕਾਰ ਜਿਹੜੇ ਰੁਕ ਗਏ ਆ। ਲਗਾਤਾਰ ਚੱਲੀ ਜਾਂਦੇ ਨੂੰ ਹੋ ਗਏ ਘੱਟੋ ਘੱਟ ਛੇ ਘੰਟੇ ਤੇ ਕਾਫੀ ਮੀਂਹ ਤੇਜ਼ ਆ, ਹਜੇ ਵੀ ਨਹੀਂ ਹਟਿਆ। ਤੇ ਅੱਜ ਅਰਮਾਨ ਨੂੰ ਨਹੀਂ ਭੇਜਿਆ ਸਕੂਲ ਕਿਉਂਕਿ ਬਾਰਿਸ਼ ਸਵੇਰ ਦੀ ਹੋ ਰਹੀ ਸੀ ਤੇ ਕੱਲ੍ਹ ਇਹਦਾ ਸੀਗਾ ਜਨਮ ਦਿਨ, ਪਰਸੋਂ ਇਹਦਾ ਹੈਗਾ ਪੇਪਰ, ਇਸ ਕਰਕੇ ਇਹਨੂੰ ਥੋੜਾ ਜਿਹਾ ਘਰੇ ਹੀ ਸਟੱਡੀ ਕਰਾ ਰਹੀ ਮੈਡਮ, ਸੁਬਾਹ ਦੀ ਲੱਗੀ ਹੈ ਪੜਾਉਣ। ਤੇ ਮੈਂ ਕਿਹਾ ਚਲੋ ਚਾਹ ਬਣਾ ਕੇ ਦਿੰਨੇ ਆ ਤੇ ਆਪਾਂ ਰੱਖੀ ਹੈਗੀ ਆ ਜੀ ਕਿਚਨ ਦੇ ਵਿੱਚ ਚਾਹ। ਤੇ ਚਾਹ ਮੇਰਾ ਖਿਆਲ ਗਈ ਨਹੀਂ ਆ ਉਬਲ, ਬਹੁਤ ਟਾਈਮ ਦੀ ਉਬਲੀ ਜਾਂਦੀ ਹੈ ਤੇ ਮੈਂ ਥੋੜਾ ਜਿਹਾ ਇੱਧਰ ਉਲਝ ਗਿਆ ਸੀਗਾ। ਇਹਨਾਂ ਨੂੰ ਪਿਆਉਣੇ ਚਾਹ ਤੇ ਫੇਰ ਇਹ ਕਰਨਗੇ ਪੜ੍ਹਾਈ। ਜੀ ਚਾਹ ਦੇ ਵਿੱਚ ਆਪਾਂ ਦੁੱਧ ਪਾਤਾ ਜੀ, ਚਾਹ ਉਬਲੀ ਜਾਂਦੀ ਸੀ ਕਾਫੀ ਟਾਈਮ ਦੀ, ਮੈਂ ਥੋੜਾ ਜਿਹਾ ਉੱਧਰ ਉਲਝ ਗਿਆ। ਤੇ ਤੁਸੀਂ ਹੁਣ ਮੈਨੂੰ ਕਮੈਂਟ ਵਲੌਗ ਦੇ ਵਿੱਚ ਕਮੈਂਟ ਕਰਕੇ ਇਹ ਨਾ ਕਹੀ ਜਾਇਓ ਜੋ ਵੀ ਚਾਹ ਬਣਾ ਰਿਹਾ ਹੈ। ਅਸੀਂ ਸਾਰੇ ਕੰਮ ਜਿਹੜੇ ਆ ਰਲ ਮਿਲ ਕੇ ਕਰਦੇ ਆ। ਤੇ ਜਦੋਂ ਵੀ ਮੈਡਮ ਅਰਮਾਨ ਦੀ ਸਟੱਡੀ ਕਰਾਉਣੀ ਆ, ਚਾਹ ਵਗੈਰਾ ਇਹਨਾਂ ਨੂੰ ਮੈਂ ਹੀ ਬਣਾ ਕੇ ਦਿੰਦਾ ਕਿਉਂਕਿ ਪੜਾਉਣਾ ਵੀ ਕਿਸੇ ਨੂੰ ਬਹੁਤ ਔਖਾ ਹੁੰਦਾ, ਸਾਰੀ ਦਿਹਾੜੀ ਖਪਾ ਖਪਾਈ ਕਰਨੀ। ਇਹ ਅਰਮਾਨ ਥੋੜ੍ਹਾ ਜਿਹਾ ਕਈ ਵਾਰਾਂ ਸਟੱਡੀ ਦੇ ਵਿੱਚ ਘੱਟ ਇਹਨੂੰ ਸਮਝ ਲੱਗਦੀ ਹੈ, ਫਿਰ ਸਾਰਾ ਸਮਝਾਉਣਾ ਪੈਂਦਾ ਕਿਉਂਕਿ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਟਿਊਸ਼ਨ ਆਪਾਂ ਨਹੀਂ ਰੱਖ ਸਕਦੇ ਕਿਉਂਕਿ ਪਿੰਡ ਦੇ ਪਿੰਡ ਦੇ ਵਿੱਚ। ਤੇ ਚਾਹ ਉਬਲ ਗਈ, ਇੱਕ ਮਿੰਟ ਦੋ ਮਿੰਟ, ਤੇਰਾ ਭਲਾ ਹੋ ਜੇ, ਹੋ ਗਿਆ ਕੰਮ ਉਹੀ। ਚਾਹ ਗਈ ਉਬਲ ਆਪਣੀ ਤੇ ਸਿਲੰਡਰ ਤੋਂ ਨਿਕਲ ਗਈ ਬਾਹਰ। ਤੇ ਫੋਨ ਤੇ ਕੰਮ ਕਰਦੇ ਤੁਹਾਨੂੰ ਪਤਾ ਹੈ ਵੀ ਆਸੇ-ਪਾਸੇ ਜਿਹੜਾ ਕੰਮ ਖਰਾਬ ਵੀ ਹੋ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਨੂੰ ਸਾਫ਼ ਵੀ ਆਪਾਂ ਨੂੰ ਹੀ ਕਰਨਾ ਪੈਣਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਸਾਫ਼ ਕਰ ਦਿੰਦੇ ਆ। ਪੰਜਾਂ ਮਿੰਟਾਂ ਦਾ ਕੰਮ ਹੈ ਯਾਰ, ਗੱਲ ਆ ਕੋਈ। ਤੇ ਇੱਧਰ ਹੋ ਰਹੀ ਹੈ ਸਟੱਡੀ ਤੇ ਆਪਾਂ ਇਹਨੂੰ ਦਿੰਨੇ ਗਲਾਸਾਂ ਦੇ ਵਿੱਚ ਚਾਹ ਪਾ ਕੇ ਤੇ ਫਿਰ ਇਹਨਾਂ ਦੇ ਦਿਮਾਗ ਹੋਣਗੇ ਤੇਜ਼ ਤੇ ਫਿਰ ਇਹਨਾਂ ਦੀ ਜਿਹੜੀ ਹੈ ਯਾਦਦਾਸ਼ਤ ਕਾਇਮ ਹੋ ਜੂਗੀ ਤੇ ਫਿਰ ਸਟੱਡੀ ਦੇ ਵਿੱਚ ਅਰਮਾਨ ਵੀ ਤੈਨੂੰ ਪਤਾ ਭੁੱਲਦਾ ਨਹੀਂ ਫਿਰ ਕੋਈ ਵੀ ਗੱਲ ਯਾਦ। ਲਓ ਵੀ ਸਵੇਰ ਦਾ ਲੈ ਕੇ ਮੀਂਹ ਬਿਲਕੁਲ ਵੀ ਨਹੀਂ ਹਟਿਆ ਤੇ ਇੱਧਰ ਆਪਣੀ ਮੈਡਮ ਨੂੰ ਜਿਹੜੇ ਕੱਪੜੇ ਧੋਣ ਦੀ ਬਣ ਗਈ। ਮੈਨੂੰ ਲੱਗਦਾ ਵੀ ਹੁਣ ਕੱਪੜੇ ਹੁਣ ਸੁੱਕਣਗੇ ਕਿੱਥੇ? ਕਹਿੰਦੀ ਮਸ਼ੀਨ 'ਚ ਸੁਕਾ ਕੇ ਪਾ ਦਿੰਦੀ ਅੰਦਰ ਤੇ ਆਪੇ ਸੁੱਕ ਜਾਣਗੇ। ਤੇ ਮੈਂ ਤਾਂ ਆਖਿਆ ਸੀ ਆਰਾਮ ਰੂਮ ਕਰ ਲਾ, ਟਿਕ ਜਾ, ਮੌਸਮ ਦੇ ਵਿੱਚ ਪਤਾ ਨਹੀਂ ਹੁੰਦਾ, ਕਰੰਟ ਕਰੰਟ ਵੀ ਆ ਜਾਂਦਾ ਕਈ ਵਾਰ, ਤੇ ਨਹੀਂ ਪਰ ਇਹ ਟਿਕਦੀ ਟੁਕਦੀ ਘੱਟ ਹੀ ਹੈ। ਇਹਨੂੰ ਐਂ ਸਾਰੀ ਦਿਹਾੜੀ ਕੰਮ ਕੁਛ ਨਾ ਕੁਛ ਕਰਨ ਲੱਗੀ ਰਵਾਂ। ਪਹਿਲਾਂ ਵਲੋਗ ਬਣਾਈ ਜਾਂਦੀ ਸੀ, ਫਿਰ ਵਲੋਗ ਨੂੰ YouTube 'ਤੇ ਚੈਨਲ 'ਤੇ ਐਡੀਟਿੰਗ ਕੀਤੀ। ਐਡੀਟਿੰਗ ਕਰਨ 'ਤੇ ਲੱਗ ਜਾਂਦਾ ਘੱਟੋ ਘੱਟ ਦੋ ਡੇਢ ਦੋ ਘੰਟੇ। ਸਾਰੀ ਐਡੀਟਿੰਗ ਕਰਕੇ ਅਤੇ ਫਿਰ ਇਹਨੂੰ YouTube 'ਤੇ ਕੀਤਾ ਰਿਲੀਜ਼। ਇਹ ਵੀ ਜਿਹੜਾ ਵਲੋਗ ਬਣਾਉਣ ਦਾ ਕੰਮ ਹੈ, ਇਹ ਵੀ ਬਹੁਤ ਮਿਹਨਤ ਵਾਲਾ ਬਈ। ਹੁਣ ਕਈਆਂ ਲੋਕਾਂ ਨੂੰ ਜਿਹੜੇ ਵਲੋਗ ਦੇਖਦੇ ਉਹਨਾਂ ਨੂੰ ਸ਼ਾਇਦ ਇਹ ਗੱਲ ਦਾ ਨਹੀਂ ਪਤਾ ਹੋਣਾ ਕਿ ਇਸ 'ਤੇ ਬਹੁਤ ਮਿਹਨਤ ਆਉਂਦੀ ਹੈ ਬਣਾਉਣ 'ਤੇ, ਇਹ ਕੋਈ ਸੌਖੀ ਗੱਲ ਨਹੀਂ ਹੈ। ਅਤੇ ਤਾਂ ਹੀ ਅਸੀਂ ਕਹਿੰਦੇ ਹੁੰਦੇ ਹਾਂ ਵੀ ਇਹ ਮਿਹਨਤ ਦਾ ਕੰਮ ਹੈ ਅਤੇ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਦੇਖ ਕੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਕਿਸ ਤਰ੍ਹਾਂ ਦਾ ਵੀਡੀਓ ਲੱਗੀ, ਕੋਈ ਕਮੀ ਪੇਸ਼ੀ ਜਾਂ ਕਿਸੇ ਕਿਸਮ ਦਾ ਕੋਈ। ਅਤੇ ਮੀਂਹ ਸੁਬਾਹ ਦਾ ਪੈ ਰਿਹਾ ਵੀ ਸ਼ਾਮ ਤੱਕ, ਅੱਜ ਸ਼ਾਮ ਦੇ ਸਾਢੇ ਚਾਰ ਹੋ ਗਏ ਆ, ਹਜੇ ਬਿਲਕੁਲ ਵੀ ਨਹੀਂ ਹਟਿਆ। ਅਤੇ ਦੇਖਿਆ ਜੋ ਕਿਤੇ ਕਰੰਟ ਕਰੰਟ ਮਸ਼ੀਨ 'ਚ ਨਾ ਆ ਜੇ, ਆਸੇ ਪਾਸੇ ਕੋਈ ਪਤਾ ਨਹੀਂ ਹੁੰਦਾ। ਠੀਕ ਹੈ, ਧਿਆਨ ਨਾਲ ਥੋੜ੍ਹਾ ਜਿਹਾ ਕਰੋ ਕੰਮ, ਅਤੇ ਕਿਉਂਕਿ ਚਾਰ ਚੁਫੇਰੇ ਗਿੱਲਾ ਹੋਇਆ ਪਿਆ ਸਿਸਟਮ ਸਾਰਾ। ਅੱਜ ਗੱਡੀ 'ਤੇ ਵੀ ਕਵਰ ਨਹੀਂ ਦਿੱਤਾ ਗਿਆ ਅੱਜ, ਚਲੋ ਮੀਂਹ ਦੇ ਵਿੱਚ ਆਪੇ ਧੋਤੀ ਜਾਊਗੀ। ਅਤੇ ਸਾਰੇ ਆਪਾਂ ਦੂਰ ਦੁਰਾਡੇ ਜਿੱਥੋਂ ਦੇ ਵੀ ਕੋਈ ਤੁਸੀਂ ਵਲੋਗ ਦੇਖਦੇ ਆ, ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਮੀਂਹ ਇਹ ਸਾਰੇ ਪੈ ਰਿਹਾ ਜਾਂ ਇਕੱਲੇ ਆਪਣੇ ਮਾਲਵਾ ਇਲਾਕੇ 'ਚ ਹੀ ਹੈ, ਕਿਉਂਕਿ ਇੱਥੇ ਮੀਂਹ ਆਇਆ ਤਾਂ ਹੁਣ ਲਗਾਤਾਰ ਹੀ ਪਈ ਜਾਂਦਾ, ਪਰ ਇੱਕ ਮਹੀਨੇ ਬਾਅਦ ਆਇਆ ਮੀਂਹ, ਬਿਲਕੁਲ ਨਹੀਂ ਪਿਆ, ਕਿਉਂਕਿ ਸਾਰੇ ਪੰਜਾਬ ਦੀਆਂ ਆਪਾਂ ਖਬਰਾਂ ਨਿਊਜ਼ ਸੁਣਦੇ ਹਾਂ। ਅਤੇ ਹਿਮਾਚਲ ਇੱਧਰ ਪਹਾੜੀ ਏਰੀਏ ਦੇ ਵਿੱਚ ਬਹੁਤ ਤਬਾਹੀ ਠਾਈ ਹੈ ਅਤੇ ਚੰਡੀਗੜ੍ਹ ਵਾਲੀ ਸਾਈਡ ਵੀ ਬੜਾ ਮੀਂਹ ਪੈ ਰਿਹਾ ਸੀ ਕਾਫੀ ਦਿਨਾਂ ਤੋਂ। ਇਹ ਇੱਧਰ ਅੰਮ੍ਰਿਤਸਰ ਏਰੀਆ, ਜਲੰਧਰ ਏਰੀਆ, ਇੱਧਰਲੇ ਪਾਸੇ ਤਾਂ ਪੂਰੇ ਹੜ੍ਹ ਹੀ ਆਏ ਫਿਰਦੇ ਆ, ਕਪੂਰਥਲੇ ਵਾਲੀ ਸਾਈਡ, ਸੁਲਤਾਨਪੁਰ ਲੋਧੀ ਵਾਲੀ ਸਾਈਡ। ਅਤੇ ਮਾਲਵੇ ਦੇ ਵਿੱਚ ਬਹੁਤ ਮੀਂਹ ਘੱਟ ਪਿਆ, ਪਰ ਹੁਣ ਕੱਲ੍ਹ ਤੋਂ ਫਿਰ ਲਗਾਤਾਰ ਹੀ ਚੱਲ ਰਿਹਾ। ਹੁਣ ਮਾਲਵੇ ਦੀ ਸਥਿਤੀ ਵੀ ਡਾਵਾਂਡੋਲ ਹੋ ਜਾਣੀ ਹੈ ਜੇ ਇਸ ਤਰ੍ਹਾਂ ਅੱਜ ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਕੱਲ੍ਹ ਦਾ ਲੱਗਾ ਅਤੇ ਪੂਰੀ ਸ਼ਾਮ ਹੋ ਗਈ, ਜੇ ਰਾਤ ਨੂੰ ਨਾ ਹਟਿਆ ਤਾਂ ਫਿਰ ਤੁਸੀਂ ਸਮਝ ਲਓ ਵੀ ਪਾਣੀ ਦਾ ਵਹਾਅ ਜਿਹੜਾ ਨੀਵੇਂ ਪਾਸੇ ਨੂੰ ਜ਼ਰੂਰ ਚੱਲੂਗਾ ਅਤੇ ਜੇ।